NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
Doctor B R ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਡਾਕਟਰ ਅੰਬੇਦਕਰ ਭਵਨ ਚੈਰੀਟੇਬਲ ਰਿਲੀਜੀਅਸ ਟਰਸਟ Nawanshahr ਵੱਲੋਂ ਪ੍ਰਧਾਨ ਪ੍ਰਧਾਨ ਸ਼੍ਰੀ ਸਤੀਸ਼ ਕੁਮਾਰ ਦੀ ਅਗਵਾਈ ਦੇ ਹੇਠ ਅੰਬੇਡਕਰ ਮਾਡਲ ਸਕੂਲ ਮੂਸਾਪੁਰ ਰੋਡ Nawanshahr ਵਿਖੇ ਮਨਾਇਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਤੀਸ਼ ਕੁਮਾਰ ਲਾਲ, ਨਿੱਕੂ ਰਾਮ ਜਨਾਗਲ, ਸੋਹਣ ਸਿੰਘ ਸਲੇਮਪੁਰੀ, ਕੇਵਲ ਬੰਗਾ, ਗੋਪਾਲ ਕ੍ਰਿਸ਼ਨ, ਸੋਹਣ ਲਾਲ ਦੀਵਾਨਾ, ਹਰੀ ਕਿਸ਼ਨ ਪਟਵਾਰੀ, ਕਸ਼ਮੀਰੀ ਲਾਲ, ਦਿਲਬਾਗ ਸਿੰਘ, ਮਾਸਟਰ ਨਰਿੰਦਰ ਸਿੰਘ ਤੋਂ ਇਲਾਵਾ ਅ, ਸਕੂਲ ਦੇ ਮੁਖੀ ਮੈਡਮ ਨੀਲਮ ਰਤੂ, ਜਸਵੀਰ ਕੌਰ, ਕਮਲ ਬਬਲੀ ਅਤੇ ਖੁਸ਼ੀ ਇਤਿਆਦਿ ਸ਼ਾਮਲ ਸਨ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵਿਸ਼ੇਸ਼ ਤੌਰ ਤੇ ਆਏ ਸਾਡੇ ਸਤਿਕਾਰਯੋਗ ਡਾਕਟਰ ਅੰਬੇਡਕਰ ਭਵਨ ਦੇ ਟਰਸਟੀ ਮੈਂਬਰ ਕੇਵਲ ਕਿਸ਼ਨ ਬੰਗਾ ਜੀ, ਸਾਡੇ ਟਰਸਟ ਦੇ ਕੈਸ਼ੀਅਰ ਹਰੀਕ੍ਰਿਸ਼ਨ ਪਟਵਾਰੀ ਜੀ ਤੇ ਸਾਡੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਦੇ ਪ੍ਰਧਾਨ ਨਿੱਕੂ ਰਾਮ ਜਨਾਗਲ ਜੀ ਤੇ ਕਸ਼ਮੀਰੀ ਲਾਲ ਜੀ ਕਸ਼ਮੀਰੀ ਲਾਲ ਜੀ ਤੇ ਸੋਹਣ ਲਾਲ ਦੀਵਾਨਾ ਜੀ ਤੇ ਸਕੂਲ ਦੇ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਤੇ ਸਕੂਲ ਦੇ ਬੱਚਿਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਅਤੇ ਉਹਨਾਂ ਦਾ ਪ੍ਰੀਨਿਰਵਾਣ ਦਾ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਹੋਇਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੀਵਨ, ਪੂਰਾ ਜੀਵਨ ਜਿਹੜਾ ਸਮਾਜ ਦੀ ਬਿਹਤਰੀ ਲਈ, ਸਮਾਜਿਕ ਬਰਾਬਰਤਾ ਦੇ ਲਈ, ਆਰਥਿਕ ਬਰਾਬਰਤਾ ਦੇ ਲਈ ਔਰ ਰਾਜਨੀਤਿਕ ਬਰਾਬਰਤਾ ਦੇ ਲਈ ਜਿਹੜਾ ਉਹਨਾਂ ਦਾ ਪੂਰਾ ਸੰਘਰਸ਼ ਰਿਹਾ। ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦੱਬੇ ਕੁਚਲੇ ਲੋਕਾਂ ਨੂੰ ਦੂਸਰਿਆਂ ਦੇ ਬਰਾਬਰ ਰੁਤਬਾ ਦੇਣ ਦੇ ਲਈ ਸੰਘਰਸ਼ ਲੜਿਆ, ਉੱਥੇ ਔਰਤ ਜਾਤੀ ਨੂੰ ਵੀ ਬਰਾਬਰਤਾ ਦੇ ਲਈ ਉਹਨਾਂ ਨੇ ਸੰਘਰਸ਼ ਕੀਤਾ। ਸੋ ਉਹਨਾਂ ਨੇ ਇੱਦਾਂ ਦੇ ਜਦੋਂ ਉਹਨਾਂ ਨੂੰ ਸੰਵਿਧਾਨਕ ਕਾਨੂੰਨ ਬਣਾਉਣ ਦੇ ਅਧਿਕਾਰ ਪ੍ਰਾਪਤ ਹੋਏ, ਸੰਵਿਧਾਨ ਬਣਾਉਣ ਦਾ ਅਧਿਕਾਰ ਪ੍ਰਾਪਤ ਹੋਇਆ, ਤਾਂ ਉਹਨਾਂ ਨੇ ਔਰਤ ਨੂੰ ਵੀ ਇਸ ਦੇਸ਼ ਦੀ ਔਰਤ ਨੂੰ ਵੀ ਬਰਾਬਰਤਾ ਦਾ ਜਿਹੜਾ ਰੁਤਬਾ ਦਿੱਤਾ। ਸੋ ਉਹਨਾਂ ਦੀਆਂ ਇਹਨਾਂ ਘਾਲਣਾ ਕਰਕੇ, ਇਹਨਾਂ ਸੰਘਰਸ਼ ਕਰਕੇ ਅੱਜ ਪੂਰੇ ਵਿਸ਼ਵ ਦੇ ਲੋਕ ਜਿਹੜੇ ਆ ਉਹਨਾਂ ਨੂੰ ਜਾਣਦੇ ਆ। ਅਮਰੀਕਾ ਦੇ ਤੇ ਉੱਥੋਂ ਦੇ ਬਰਾਕ ਓਬਾਮਾ ਨੇ ਵੀ ਉਹਨਾਂ ਨੇ ਜਨ ਨੌਲੇਜ ਆਫ ਨੌਲੇਜ ਆਫ ਸਿੰਬਲ ਕਿਹਾ ਸੀ, ਸਿੰਬਲ ਦਾ ਖਿਤਾਬ ਦਿੱਤਾ ਸੀ। ਔਰ ਹੁਣ ਜਿਹੜਾ ਡੋਨਾਲਡ ਟਰੰਪ ਆ, ਉਹ ਵੀ ਉਹਨਾਂ ਦੀਆਂ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਣੇ ਦੇਸ਼ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਆ ਔਰ ਉਹ ਜੇ ਕਹਿੰਦੇ ਆ ਵੀ ਜੇ ਸਾਡੇ ਦੇਸ਼ ਦੇ ਵਿੱਚ ਇਹ ਪੈਦਾ ਹੋਇਆ ਹੁੰਦਾ ਤਾਂ ਅੱਜ ਨੂੰ ਇਸ ਅਮਰੀਕਾ ਦਾ ਅਸੀਂ ਉਹਨੂੰ ਸੂਰਜ ਦੇ ਬਰਾਬਰ ਦਾ ਜਿਹੜਾ ਰੁਤਬਾ ਦਿੰਦੇ। ਸੋ ਇੱਦਾਂ ਦੀਆਂ ਦੁਨੀਆ ਦੇ ਵਿੱਚ ਇਹਨਾਂ ਨੂੰ ਜਾਣਨ ਕਰਕੇ ਅੱਜ ਸਮਾਜ ਦੇ ਲੋਕ ਵੀ ਜਿਹੜੇ ਸਾਡੇ ਅੱਜ ਬਹੁਤ ਡਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਤੋਂ ਵੀ ਅਣਜਾਣ ਹੈ ਅਤੇ ਉਹਨਾਂ ਦੀ ਜੀਵਨੀ ਤੋਂ ਵੀ ਅਣਜਾਣ ਹੈ। ਅਤੇ ਮੈਂ ਸਮਝਦਾ ਵੀ ਸਾਡੇ ਪੜ੍ਹੇ ਲਿਖੇ ਲੋਕਾਂ ਦਾ ਇਹ ਫਰਜ਼ ਬਣਦਾ ਵੀ ਆਪਾਂ ਉਹਨਾਂ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਡਾਕਟਰ ਅੰਬੇਡਕਰ ਦੇ ਜੋ ਰਹਿੰਦੇ ਫਰਜ਼ ਸੀ, ਜੋ ਰਹਿੰਦੇ ਕੰਮ ਸੀ, ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ। ਜੈ ਭੀਮ, ਜੈ ਭਾਰਤ।
बदलने का नशा जो दिल में रखते हैं, उसके सीने में नीला झंडा हम गाड़ मरेंगे। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਆਪਾਂ ਪ੍ਰੀਨਿਰਵਾਣ ਦਿਵਸ ਮਨਾ ਰਹੇ ਹਾਂ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਇਕੱਠੇ ਹੋਏ ਹਾਂ। ਔਰ ਸ਼ਰਧਾ ਦੇ ਫੁੱਲ ਭੇਂਟ ਸਾਡੇ ਬਹੁਤ ਹੀ ਸਤਿਕਾਰਯੋਗ ਕੌਮ ਦੇ ਹੀਰੇ ਡਾਕਟਰ ਅੰਬੇਡਕਰ ਭਵਨ ਦੇ ਪ੍ਰਧਾਨ ਸਤੀਸ਼ ਲਾਲ ਸਤੀਸ਼ ਕੁਮਾਰ ਲਾਲ ਜੀ, ਪਟਵਾਰੀ ਸਾਹਿਬ ਕੇਵਲ ਕ੍ਰਿਸ਼ਨ ਬੰਗਾ ਜੀ, ਕਸ਼ਮੀਰੀ ਲਾਲ ਜੀ, ਸੋਹਣ ਲਾਲ ਦਵਾਨਾ ਜੀ, ਨਰੇਸ਼ ਕੁਮਾਰ ਜੀ, ਗੋਪਾਲ ਕਿਸ਼ਨ ਜੀ ਔਰ ਸੋਹਣ ਸਿੰਘ ਜੀ ਔਰ ਸਕੂਲ ਦਾ ਸਟਾਫ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਵਾਸੁਦੇਵ ਪਰਦੇਸੀ ਜੀ, ਜਿਨ੍ਹਾਂ ਨੇ ਇਹ ਮਿਸ਼ਨ ਬਾਬਾ ਸਾਹਿਬ ਜੀ ਦਾ ਹੋਵੇ, ਗੁਰੂ ਰਵਿਦਾਸ ਜੀ ਦਾ ਵੀ ਮਿਸ਼ਨ ਹੋਵੇ, ਕੋਈ ਵੀ ਸਮਾਜ ਦੀ ਗੱਲ ਹੋਵੇ, ਉਹ ਫਟ ਦੇਣੀ ਲੋਕਾਂ ਵਿੱਚ ਲੈ ਕੇ ਆਉਂਦੇ ਆ। ਇਹਨਾਂ ਦੇ ਵੀ ਮੈਂ ਬਹੁਤ ਧੰਨਵਾਦ ਕਰਦਾ ਆ। ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣਾ ਜਿਹੜਾ ਜੀਵਨ ਆ, ਉਹ ਸਾਰਾ ਹੀ ਸਾਡੇ ਲੇਖੇ ਲਾਤਾ। ਹੁਣ ਅਸੀਂ ਦੇਖਣਾ ਹੈ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਡੇ ਲਈ ਤਾਂ ਬਹੁਤ ਕੁਝ ਕੀਤਾ, ਅਸੀਂ ਬਾਬਾ ਸਾਹਿਬ ਨੇ ਕੀ ਕੀਤਾ? ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇੰਗਲੈਂਡ ਤੋਂ, ਅਮਰੀਕਾ ਤੋਂ, ਉਹ ਅਮਰੀਕਾ ਨੂੰ ਛੱਡ ਕੇ ਸਾਡੇ ਕੋਲ ਆਏ ਆ। ਤੁਸੀਂ ਦੱਸੋ, ਅਮਰੀਕਾ ਇੰਗਲੈਂਡ ਛੱਡਣ ਨੂੰ ਕਿਸੇ ਦੀ ਰੂਹ ਕਰਦੀ ਆ? ਆਪਣੇ ਸਾਰਿਆਂ ਦੇ ਬਾਹਰ ਸੈਟਲ ਹੋਏ ਆ ਬੱਚੇ। ਔਰ ਉਹ ਉੱਨੀ ਸੌ ਤੇਰਾਂ ਦੇ ਵਿੱਚ ਬਾਬਾ ਸਾਹਿਬ ਜੀ ਅਮਰੀਕਾ ਗਏ ਸੀਗੇ ਔਰ ਉਹਨਾਂ ਨੇ ਹਾਲਾਤ ਦੇਖੇ, ਜਿੱਥੇ ਕੋਲੰਬੀਆ ਯੂਨੀਵਰਸਿਟੀ ਵਿੱਚ ਉਹਨਾਂ ਨੇ ਡਬਲ ਐਮ ਏ ਕੀਤੀ ਆ, ਪੀ ਐਚ ਡੀ ਕੀਤੀ ਆ, ਉੱਥੇ ਦੇ ਉਹ ਪ੍ਰੋਫੈਸਰ ਸੀ, ਪ੍ਰੋਫੈਸਰਾਂ ਦੀ ਨੌਕਰੀ ਮਿਲ ਗਈ। ਔਰ ਬਾਬਾ ਸਾਹਿਬ ਨੇ ਜੇ ਆਪਣੇ ਪਰਿਵਾਰ ਵਾਸਤੇ, ਆਪਣੇ ਚਾਰ ਬੱਚਿਆਂ ਵਾਸਤੇ, ਆਪਣੀ ਪਤਨੀ ਵਾਸਤੇ ਉਹਨੇ ਅੱਛੇ ਜੀਵਨ, ਅੱਛੇ ਦਿਨ ਦੇਖਣੇ ਹੁੰਦੇ ਤਾਂ ਉਹ ਅਮਰੀਕਾ ਨੂੰ ਛੱਡ ਕੇ ਆਉਂਦੇ। ਉਹਨਾਂ ਨੇ ਉਹਨਾਂ ਦਾ ਜਿਹੜਾ ਜਜ਼ਬਾ ਸੀਗਾ, ਉਹਨਾਂ ਦੀ ਲਗਨ ਸੀ, ਉਹ ਭਾਰਤ ਦੇ ਲੋਕਾਂ ਵੱਲ ਸੀ। ਭਾਰਤ ਦੇ ਲੋਕ ਜਿਹੜੇ ਆ ਬਹੁਤ ਗਰੀਬ ਸੀਗੇ, ਜਾਤਾਂ ਪਾਤਾਂ ਵਿੱਚ ਵੰਡੇ ਹੋ ਸੀਗੇ, ਰੋਟੀ ਨਹੀਂ ਮਿਲਦੀ ਸੀ ਔਰ ਉਹ ਚਾਹੁੰਦੇ ਸੀਗੇ ਵੀ ਮੈਂ ਤਾਂ ਇੱਥੇ ਸੈੱਟ ਹੋ ਜਾਊਂ, ਵੀ ਜਿਹੜੇ ਕਰੋੜਾਂ ਲੋਕ ਵਾ ਇਹਨਾਂ ਦੀ ਕੌਣ ਬਾਂਹ ਫੜੂਗਾ। ਉਹ ਅਮਰੀਕਾ ਨੂੰ ਛੱਡ ਕੇ ਆਏ ਤੁਹਾਡੇ ਲਈ। ਫਿਰ ਇੰਗਲੈਂਡ ਉੱਨੀ ਸੌ ਉੱਨੀ ਦੇ ਵਿੱਚ ਗਏ। ਉਹ ਉੱਨੀ ਸੌ ਤੇਈ ਨੂੰ ਉੱਥੇ ਜਿੱਥੇ ਜੱਜ ਦੀ ਨੌਕਰੀ ਬਾਬਾ ਸਾਹਿਬ ਜੀ ਦੀ, ਜੱਜ ਦਾ ਉਹਨਾਂ ਨੇ ਜੱਜ ਦਾ ਕੋਰਸ ਕੀਤਾ, ਜੱਜ ਬਣ ਗਏ, ਵਕੀਲੀ ਦਾ ਕੋਰਸ ਕੀਤਾ, ਵਕੀਲ ਬਣ ਗਏ। ਉੱਥੇ ਇੰਗਲੈਂਡ ਵਿੱਚ ਵੀ ਸੈਟਲ ਹੋ ਸਕਦੇ ਸੀਗੇ, ਉਹ ਫੇਰ ਵੀ ਸਾਡੇ ਕਰਕੇ ਆਏ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਹਾਂ, ਹੁਣ ਜਿੰਨੀਆਂ ਵੀ ਇੱਥੇ ਮਤਲਬ ਲੋਕ ਆ, ਜਦੋਂ ਤਾਂ ਸਾਡੇ ਬੱਚਾ ਹੁੰਦਾ, ਅਸੀਂ ਬੱਚੇ ਦਾ ਨਾਂ ਲਿਖਾਉਣ ਦੇ ਲਈ, ਨਾਂ ਨਾਂ ਕਢਾਉਣ ਲਈ ਪੰਡਤ ਕੋਲ ਪੁੱਛਦੇ ਹਾਂ। ਉਹ ਜਦੋਂ ਬਾਰ੍ਹਵੀਂ ਵਿੱਚ ਪੜ੍ਹਦਾ, ਪੜ੍ਹ ਕੇ ਪਾਸ ਹੁੰਦਾ, ਫੇਰ ਵੀ ਅਸੀਂ ਆਲੇ ਦੁਆਲੇ ਘੁੰਮਦੇ ਹਾਂ। ਜਦੋਂ ਉਹ ਬੱਚਾ ਪਾਸ ਹੋ ਜਾਂਦਾ, ਫਿਰ ਉਹਦਾ ਅਸੀਂ ਐਸ ਸੀ ਦਾ ਸਰਟੀਫਿਕੇਟ ਲਾ ਕੇ ਫਿਰ ਅਸੀਂ ਨੌਕਰੀ ਲਈ ਲੈ ਕੇ ਘੁੰਮਦੇ ਹਾਂ। ਨੌਕਰੀ ਦੇ ਨੌਕਰੀ ਮਿਲ ਜਾਂਦੀ ਆ। ਨੌਕਰੀ ਮਿਲ ਕੇ ਚਲੋ ਪੰਜਾਹ ਸੱਠ ਹਜ਼ਾਰ ਰੁਪਈਆ ਉਹਦੀ ਤਨਖਾਹ ਮਿਲ ਜਾਂਦੀ ਆ। ਫਿਰ ਉਹਦਾ ਜਦੋਂ ਸੱਠ ਸਾਲ ਦਾ ਹੋ ਜਾਂਦਾ ਆ, ਸੱਠ ਸਾਲ ਦਾ ਹੋ ਕੇ ਉਹਨੂੰ ਪੈਨਸ਼ਨ ਲੱਗ ਜਾਂਦੀ ਆ। ਉਹ ਵੀ ਬਾਬਾ ਸਾਹਿਬ ਜੀ ਨੇ ਲਿਖਿਆ, ਜੇ ਉਹ ਮਰ ਜਾਵੇ ਤਾਂ ਉਹਦੀ ਘਰ ਵਾਲੀ ਨੂੰ ਮਿਲ ਜਾਂਦੀ ਆ। ਇਸ ਕਰਕੇ ਸਾਥੀਓ, ਕਈ ਸਾਨੂੰ ਗੱਲਾਂ ਬਾਤਾਂ ਸੋਚਣੀਆਂ ਪੈਣੀਆਂ, ਕਿਉਂਕਿ ਸਰਕਾਰ ਜਿਹੜੀ ਆ ਜੇ ਸਿੱਧਾ ਬਾਬਾ ਸਾਹਿਬ ਜੀ ਦਾ ਸੰਵਿਧਾਨ ਖਤਮ ਕਰਦੀ ਆ ਤੇ ਇੱਥੇ ਦੇਸ਼ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਸਕਦਾ ਸੀਗਾ। ਪਰ ਮੌਕੇ ਦੀਆਂ ਸਰਕਾਰਾਂ ਨੇ ਬੜੇ ਤਰੀਕੇ ਦੇ ਨਾਲ, ਜਿੱਦਾਂ ਬੀ ਐਸ ਐਨ ਐਲ ਉਹਨਾਂ ਨੇ ਖਤਮ ਕਰਕੇ ਇਹ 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 ਲਾਈਫ ਲਿਆਂਦਾ, ਇੱਦਾਂ ਜਿਹੜੇ ਕਈ ਅਦਾਰੇ ਆ ਉਹ ਖਤਮ ਕਰ ਦਿੱਤੇ ਆ। ਇਹ ਆਪਾਂ ਬਾਬਾ ਸਾਹਿਬ ਜੀ ਦੀ ਸੋਚ ਨੂੰ, ਬਾਬਾ ਸਾਹਿਬ ਜੀ ਨੇ ਜੋ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਇਹ ਤਦੇ ਹੀ ਹੋ ਸਕਦੇ ਆ ਜੇ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਬਾਬਾ ਸਾਹਿਬ ਜੀ ਦੇ ਵਿਚਾਰਧਾਰਾ 'ਤੇ ਚੱਲਾਂਗੇ। ਔਰ ਬਾਬਾ ਸਾਹਿਬ ਜੀ ਦਾ ਜਿਹੜਾ ਇੱਕੋ ਹੀ ਸੁਪਨਾ ਸੀਗਾ, ਇਹ ਬੋਝ ਨੂੰ ਆਪਣੀਆਂ ਝੁੱਗੀਆਂ 'ਤੇ ਲਿਖ ਲਓ, ਤੁਸੀਂ ਆਉਣ ਵਾਲੇ ਸਮੇਂ ਨੂੰ ਇਸ ਦੇਸ਼ ਦੇ ਹੁਕਮਰਾਨ ਬਣਨਾ ਆ। ਨਾ ਕੋਈ ਭਗਤੀ ਕਰਕੇ ਬਾਬਾ ਸਾਹਿਬ ਜੀ ਦਾ ਮਿਸ਼ਨ ਬਚ ਸਕਦਾ, ਨਾ ਕਿਸੇ ਹੋਰ ਨਾਲ। ਜੇ ਬਚ ਸਕਦਾ ਵੀ ਆਪਾਂ ਰਾਜਨੀਤੀ ਜਿਹੜੀ ਆ ਆਪਾਂ ਵੱਡੀ ਕਰੀਏ, ਬਾਬਾ ਸਾਹਿਬ ਜੀ ਦਾ ਸੋਚ ਵਾਲਾ ਜਿਹੜਾ ਸਰਕਾਰ ਬਣਾਈਏ। ਇੰਨੀ ਗੱਲ ਕਹਿੰਦਾ ਹੋਇਆ ਮੈਂ।
ਕਿਉਂਕਿ ਅੱਜ ਦੇ ਦਿਨ ਸਾਡੇ ਰਹਿਬਰ ਬਾਬਾ ਸਾਹਿਬ ਸਾਨੂੰ ਵਿਛੋੜਾ ਦੇ ਗਏ। ਜਿਵੇਂ ਇੱਕ ਵਾਰ ਮੈਨੂੰ ਯਾਦ ਹੈ ਕਿ ਅੱਠ ਦਸ ਸਾਲ ਪਹਿਲਾਂ ਦੀ ਗੱਲ ਹੈ, ਮੈਂ ਕਿਹਾ ਸੀ ਕਿ ਬਾਬਾ ਸਾਹਿਬ ਨੂੰ ਤੁਸੀਂ ਮੁੱਠੀ ਵਿੱਚ ਬੰਦ ਨਾ ਕਰੋ।
ਜਦੋਂ ਵੀ ਅਸੀਂ ਬੋਲਦੇ ਹਾਂ ਦਲਿਤਾਂ ਦੇ ਨੇਤਾ, ਦਲਿਤਾਂ ਦੇ ਨੇਤਾ, ਜਾਂ ਵੱਧ ਤੋਂ ਵੱਧ ਕੀ ਕਹਿ ਦਿੰਦੇ ਹਾਂ, ਨਾਰੀ ਦੇ ਮੁਕਤੀ ਦਾਤਾ, ਬਸ ਇੱਥੇ ਕਹਿ ਕੇ ਛੱਡ ਦਿੰਦੇ ਹਾਂ। ਬਾਬਾ ਸਾਹਿਬ ਤਾਂ ਵਿਸ਼ਵ ਦੇ ਨੇਤਾ ਸੀ। ਜਿਹੜੇ ਲੋਕ ਹਿੰਦੀ ਪੰਜਾਬੀ ਨਹੀਂ ਜਾਣਦੇ, ਬੰਗਲਾ ਨਹੀਂ ਜਾਣਦੇ, ਮਰਾਠੀ ਨਹੀਂ ਜਾਣਦੇ, ਉਹ ਸਿਰਫ ਇੰਗਲਿਸ਼ ਜਾਣਦੇ ਆ, ਉਹ ਲੋਕ ਵੀ ਜਿਹੜੇ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੇ ਸਟੈਚੂ ਲਾ ਰਹੇ ਆ। ਕਿਉਂ? ਕਿਉਂਕਿ ਉਹਨਾਂ ਦੀ ਵਿਚਾਰਧਾਰਾ ਜਿਹੜੀ ਸੀ ਉਹ ਇਕੱਲੀ ਭਾਰਤ ਵਾਸਤੇ ਨਹੀਂ ਸੀ, ਉਹ ਮਨੁੱਖਤਾ ਲਈ ਸੀ। ਤੇ ਮਨੁੱਖ ਜਿਹੜਾ ਹੈ, ਚਾਹੇ ਉਹ ਅਫਰੀਕਾ ਦਾ ਹੈ, ਚਾਹੇ ਅਮਰੀਕਾ ਦਾ ਹੈ, ਚਾਹੇ ਆਸਟ੍ਰੇਲੀਆ ਦਾ, ਚਾਹੇ ਉਹ ਕਿਸੇ ਵੀ ਕੰਟਰੀ ਦਾ। ਕਈ ਵਾਰੀ ਸਾਡੇ ਮਨਾਂ ਦੇ ਵਿੱਚ ਫਰਕ ਪਾਉਣ ਦੇ ਲਈ ਬਹੁਤ ਹੀ ਰਾਜਨੀਤਿਕ ਜਿਹੜੇ ਲੋਕ ਨੇ ਉਹ ਵਹਿਮ ਭਰਮ ਪਾਲ ਦਿੰਦੇ ਨੇ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਮੇਰੇ ਤੇ ਤਿੰਨ ਚਾਰ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਅਸਰ ਹੈ। ਉਹਨਾਂ ਵਿੱਚੋਂ ਪਹਿਲੇ ਲਾਹੌਰੀ ਰਾਮ ਬਾਲੀ ਜੀ ਸੀ, ਜਿਹੜੇ ਬਚਪਨ ਦੇ ਵਿੱਚ ਸਾਨੂੰ ਉਂਗਲੀ ਫੜ ਕੇ ਤੁਰਨਾ ਸਿਖਾਉਂਦੇ ਰਹੇ ਔਰ ਬਾਬਾ ਸਾਹਿਬ ਦੇ ਬਾਰੇ ਜੀਵਨੀ ਦੱਸਦੇ ਰਹੇ। ਉਹਨਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ, ਉਹਨਾਂ ਨੇ ਜਿਹੜੀ ਪਹਿਲੀ ਬੁੱਕਸ ਲਿਖੀ ਸੀ, ਮੈਂ ਪੜ੍ਹੀ ਨਹੀਂ ਹੈ, ਲੇਕਿਨ ਉਹਨਾਂ ਨੇ ਮੈਨੂੰ ਇਹ ਦੱਸਿਆ ਉਹਨਾਂ ਨੇ ਕਿ ਉਹਨਾਂ ਨੇ ਮਾਰਕਸ ਤੇ ਲਿਖੀ ਸੀ। ਕੀ ਕਿਹਾ ਸੀ ਕਿ ਮਾਰਕਸ ਬਹੁਤ ਹੀ ਵਧੀਆ ਇਨਸਾਨ ਹੋਏ ਨੇ, ਉਹਨਾਂ ਨੇ ਮਨੁੱਖਤਾ ਦੀ ਗੱਲ ਕੀਤੀ, ਉਹਨਾਂ ਨੇ ਲੇਬਰ ਦੇ ਬਾਰੇ ਗੱਲ ਕੀਤੀ ਕਿ ਲੇਬਰ ਵਾਲਾ ਬੰਦਾ ਜਦੋਂ ਆਪਣਾ ਕੰਮ ਖਤਮ ਕਰਕੇ ਹਟੇ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਸਦੇ ਪੈਸੇ ਉਹਨੂੰ ਮਿਹਨਤਾਨਾ ਜਿਹੜਾ ਉਹਨਾਂ ਦੇ ਹੱਥ 'ਤੇ ਰੱਖ ਦਿੱਤਾ ਜਾਵੇ। ਬਾਬਾ ਸਾਹਿਬ ਹੁਣੀ ਇੱਥੋਂ ਹੀ ਤੁਰੇ। ਤੇ ਕਈ ਲੋਕ ਜਿਹੜੇ ਆ ਉਹ ਬੜੀਆਂ ਗਲਤ ਫਹਿਮੀਆਂ ਪਾਉਂਦੇ ਨੇ। ਉਸ ਤੋਂ ਬਾਅਦ ਪ੍ਰੋਫੈਸਰ ਗੁਰਨਾਮ ਸਿੰਘ ਜੀ, ਉਹਨਾਂ ਦਾ ਮੇਰੇ 'ਤੇ ਬਹੁਤ ਅਸਰ ਹੈ। ਫਿਰ ਮੈਂ ਆਪਣੇ ਵੀਰ ਉਹਨਾਂ ਨੂੰ ਕਈ ਵਾਰ ਸਰਦਾਰ ਸੋਹਣ ਸਿੰਘ ਸਲੀਮਪੁਰੀ ਜੀ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੇਰੀ ਦਿਲੀ ਖਾਹਿਸ਼ ਹੈ ਜਤਿੰਦਰ ਪੰਨੂ ਜੀ ਹੁਣੀ ਇਸ ਸਟੇਜ 'ਤੇ ਆਉਣ, ਸਾਨੂੰ ਸੰਬੋਧਨ ਕਰਨ। ਕਿਉਂ? ਉਹਨਾਂ ਦੇ ਜੋ ਵਿਚਾਰ ਨੇ ਅਜੋਕੇ ਸਮੇਂ ਦੇ ਵਿੱਚ, ਹੁਣ ਦੇ ਸਮੇਂ ਦੇ ਵਿੱਚ ਬਹੁਤ ਵੱਡਮੁੱਲੇ ਨੇ, ਉਹਨਾਂ ਦੀ ਕੋਈ ਕੀਮਤ ਨਹੀਂ ਹੈ। ਮੈਨੂੰ ਯਾਦ ਹੈ ਕਿ ਜਦੋਂ ਸਾਡੇ ਖਾੜਕੂਵਾਦ ਬਹੁਤ ਜ਼ਿਆਦਾ ਸੀ ਤੇ ਉਹਨਾਂ ਦੇ ਵਿਚਾਰ ਜਿਹੜੇ ਸੀ ਮੈਨੂੰ ਕਾਇਲ ਕਰ ਗਏ। ਉਹਨਾਂ ਨੂੰ ਕਿਸੇ ਨੇ ਧਮਕੀ ਦਿੱਤੀ ਵੀ ਤੈਨੂੰ ਸੋਧ ਦਿਆਂਗੇ ਤੇ ਤੂੰ ਖਾਲਸਾ ਦੇ ਵਿਰੁੱਧ ਬੋਲ। ਉਹਨਾਂ ਨੇ ਬੜੇ ਨਿਡਰ ਹੋ ਕੇ ਕਿਹਾ, ਕਹਿੰਦਾ ਜਿੱਥੇ ਮਰਜ਼ੀ ਮੈਨੂੰ ਦੇਖ ਲਿਓ, ਮੈਂ ਖਾਲਸਾ ਦੇ ਵਿਰੁੱਧ ਨਹੀਂ ਬੋਲਿਆ, ਮੈਂ ਉਹਨਾਂ ਦੇ ਵਿਰੁੱਧ ਬੋਲਿਆ ਜਿਨ੍ਹਾਂ ਨੇ ਤੱਕੜੀ ਦੇ ਵਿੱਚ ਫੀਮ ਤੋਲੀ ਹੈ। ਇਹ ਕਹਿੰਦਾ ਮੈਂ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਦੇ ਖਿਲਾਫ ਬੋਲਿਆ ਹੋਵੇ ਤੇ ਸਿਰ ਮੈਂ ਆਪਣੇ ਆਪ ਕਲਮ ਕਰਵਾਉਣ ਨੂੰ ਤਿਆਰ। ਇਹੋ ਜਿਹੇ ਨਿਡਰ ਜਿਹੜੇ ਸਾਡੇ ਪੱਤਰਕਾਰ ਹੈ, ਸਾਡੇ ਪਰਦੇਸੀ ਸਾਹਿਬ ਵੀ ਇਹੋ ਜਿਹੇ ਨੇ ਔਰ ਪੰਨੂ ਜੀ ਵੀ, ਉਹਨਾਂ ਦਾ ਵੀ ਮੇਰੇ ਜੀਵਨ 'ਤੇ ਬਹੁਤ ਅਸਰ। ਹੁਣ ਅਜੋਕੇ ਸਮੇਂ ਦੇ ਵਿੱਚ ਹੀ, ਥੋੜ੍ਹੇ ਸਮੇਂ ਤੋਂ ਹੀ ਮੈਂ ਇੱਕ ਵਾਰ ਮਿਲ ਚੁੱਕਾ ਸਰਦਾਰ ਸੋਹਣ ਸਿੰਘ ਜੀ ਉਹਨਾਂ ਦੀ ਮਾਰਫਤ ਮੰਗਤ ਰਾਮ ਜੀ ਪਾਸ। ਹੁਣੇ ਉਹਨਾਂ ਦੀ ਇੱਕ ਮੈਂ ਪੋਸਟ ਸੁਣੀ ਹੈ, ਉਹਨਾਂ ਨੇ ਬਹੁਤ ਨਿਡਰ ਹੋ ਕੇ ਕਿਹਾ ਕਿ ਗੁਰੂ ਰਵਿਦਾਸ ਮਹਾਰਾਜ ਬੇਗਮਪੁਰਾ ਵਸਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਇੱਦਾਂ ਬੇਗਮਪੁਰਾ ਨਹੀਂ ਵਸਣਾ, ਜਿੰਨਾ ਚਿਰ ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਔਰ ਮਾਰਕਸ ਨੂੰ ਇੱਕ ਥਾਂ ਲੈ ਕੇ ਨਹੀਂ ਚੱਲੋਗੇ, ਉਨਾ ਚਿਰ ਭਾਰਤ ਦੇ ਵਿੱਚ ਬੇਗਮਪੁਰਾ ਨਹੀਂ ਵਸਣਾ। ਸੋ ਮੈਂ ਫਿਰ ਵੀ ਬੇਨਤੀ ਕਰਾਂਗਾ ਸਰਦਾਰ ਸੋਹਣ ਸਿੰਘ ਜੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਦੋਹਾਂ ਮਹਾਂਪੁਰਸ਼ਾਂ ਨੂੰ ਕਿਤੇ ਲਿਆ ਕੇ ਸਾਡੇ ਇੱਥੇ ਭਵਨ ਦੇ ਵਿੱਚ ਸਾਨੂੰ ਉਹਨਾਂ ਤੋਂ, ਉਹਨਾਂ ਦੇ ਵਿਚਾਰਾਂ ਤੋਂ ਜਾਣੂ ਕਰਵਾਓ।
ਉਹਦਾ ਇੱਕ ਨਿਯਮ ਹੈ, ਇੱਕਦਮ ਪਰਮਾਨੈਂਟ ਉਹਦੇ ਨਿਯਮ ਹੈ, ਉਹ ਰੱਤੀ ਭਰ ਵੀ ਇੱਧਰ ਉੱਧਰ ਨਹੀਂ ਹੁੰਦੀ। ਕੁਦਰਤ ਦਾ ਨਿਯਮ ਜੇ ਮਾੜਾ ਜਿਹਾ ਹਿੱਲ ਜਵੇ ਤਾਂ ਕਹਿੰਦੇ ਮਹਾਂਪਰਲੋ ਆ ਜਾਂਦੀ ਹੈ, ਗ੍ਰਹਿ ਹਿੱਲ ਜਾਂਦੇ। ਉਹ ਹਰ ਇੱਕ ਨੂੰ ਮੰਨਣਾ ਹੀ ਪੈਂਦਾ, ਅਟਲ ਹੈ, ਉਹ ਸੱਚਾਈ ਹੈ। ਉਸੇ ਸੱਚਾਈ ਦੇ ਤਹਿਤ ਜੋ ਅੱਜ ਦੇ ਦਿਨ ਭਾਰਤ ਦੇ ਹੀ ਨਹੀਂ ਦੁਨੀਆ ਦੀ ਮਹਾਨ ਸ਼ਖਸੀਅਤ, ਦੁਖੀਆਂ ਦੇ ਮਸੀਹਾ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸਾਡੇ ਤੋਂ ਵਿਛੜ ਗਏ ਸੀ। ਇਹ ਕੁਦਰਤ ਦਾ ਹੀ ਨਿਯਮ ਸਾਡੇ ਤੇ ਵੀ ਲਾਗੂ ਹੈ। ਅੱਜ ਅਸੀਂ ਬੈਠੇ ਹਾਂ, ਪ੍ਰੋਗਰਾਮ ਮਨਾਉਂਦੇ ਹਾਂ, ਕੱਲ੍ਹ ਨੂੰ ਪਤਾ ਨਹੀਂ ਕਿਸ ਹੋਣਾ ਹੀ। ਇੰਪੋਰਟੈਂਟ ਇਹ ਹੈ ਵੀ ਅੱਜ ਦੇ ਦਿਨ ਸਾਨੂੰ ਕਸਮ ਲੈਣੀ ਚਾਹੀਦੀ ਹੈ, ਵਾਅਦੇ ਕਰਨੇ ਚਾਹੀਦੇ ਆਪਣੇ ਆਪ ਨਾਲ ਵੀ ਅਸੀਂ ਕੀ ਕਰਨਾ। ਉਹ ਤਾਂ ਜੋ ਰਹਿਬਰ ਕਰਕੇ ਚਲੇ ਗਏ, ਜੋ ਸਾਡੇ ਕੋਲ ਇਤਿਹਾਸ ਛੱਡ ਗਏ ਆ, ਜਿਨ੍ਹਾਂ ਦਾ ਅਸੀਂ ਅੱਜ ਮੌਜਾਂ ਮਾਣ ਰਹੇ ਹਾਂ, ਵੀ ਅਸੀਂ ਕੀ ਕਰਨਾ, ਇਹਦੇ 'ਤੇ ਸਾਨੂੰ ਗੌਰ ਕਰਨ ਦੀ ਜ਼ਰੂਰਤ ਹੈ। ਕਹਿੰਦੇ ਸਦੀਆਂ ਬਾਅਦ ਕੋਈ ਐਦਾਂ ਦਾ ਮਹਾਨ ਰਹਿਬਰ ਯੋਧਾ ਪੈਦਾ ਹੁੰਦਾ, ਸਦੀਆਂ ਲੱਗ ਜਾਂਦੀਆਂ। ਗੁਰੂ ਰਵਿਦਾਸ ਮਹਾਰਾਜ ਤੋਂ ਬਾਅਦ ਦੇਖੀਏ ਤਾਂ ਮੇਰਾ ਖਿਆਲ ਤੇਰਾਂ ਸੌ ਸਤੱਤਰ ਈਸਵੀ ਵਿੱਚ ਗੁਰਦਾਸ ਆਪਣੇ ਰਵਿਦਾਸ ਮਹਾਰਾਜ ਜੀ ਹੋਏ ਔਰ ਚੌਦਾਂ ਸੌ ਇਕਾਨਵੇਂ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਜਨਮ ਹੋਇਆ।
ਉਹਦੀ ਸਮਾਜ ਨੂੰ ਕੀ ਦੇਣ ਆ, ਇਹ ਉਹਨਾਂ ਦੇ ਜਨਮ ਮੌਤ 'ਤੇ, ਉਹਨਾਂ ਦੇ ਮੌਤ 'ਤੇ ਹਮੇਸ਼ਾ ਇਹਦਾ ਨਿਰਣਾ ਕੀਤਾ ਜਾਂਦਾ ਵੀ ਉਹਨਾਂ ਨੇ ਸਮਾਜ ਲਈ ਕੀ ਕੀਤਾ। ਮੈਂ ਸਮਝਦਾ ਵੀ ਕਿਸੇ ਕਵੀ ਨੇ ਕਿਹਾ ਸੀਗਾ ਕਿ ਮੇਰੀ ਮੌਤ ਤੋਂ ਬਾਅਦ ਨਾ ਰੋਇਓ ਮੈਨੂੰ ਅਤੇ ਮੇਰੀ ਵਿਚਾਰਾਂ ਨੂੰ ਬਚਾਇਓ, ਮੇਰੇ ਜਿਹੜੇ ਵਿਚਾਰ ਆ ਉਹਨਾਂ ਨੂੰ ਬਚਾਇਓ, ਮੇਰੀ ਮੌਤ 'ਤੇ ਨਾ ਰੋਇਓ। ਕਿਸੇ ਇਨਕਲਾਬੀ ਦੇ ਸ਼ਬਦ ਆ। ਅਤੇ ਇਸ ਕਰਕੇ ਉਹਨਾਂ ਦੀ ਜਿਹੜੇ ਬ- ਆਪ ਚਲੇ ਗਏ, ਪਰ ਉਹਨਾਂ ਦੇ ਵਿਚਾਰਾਂ ਨੂੰ ਜਿੰਦਾ ਰੱਖਣ ਦੇ ਲਈ ਤੁਹਾਡੇ ਸਾਰਿਆਂ ਦੀ ਬਹੁਤ ਵੱਡੀ ਲੋੜ ਆ। ਮੈਂ ਸਮਝਦਾ ਜਿੰਨੀ ਇੰਪੋਰਟੈਂਸ ਦੇਣੀ ਚਾਹੀਦੀ ਆ ਸਮਾਜ ਦੇ ਬੰਦੇ ਉਹਨਾਂ ਨੂੰ ਉਨੀ ਦਿੰਦੇ ਨਹੀਂ। ਜਿੰਨੀ ਉਹਨਾਂ ਦੀ ਸੈਕਰੀਫਾਈਸ ਆ, ਜਿੰਨੀ ਉਹਨਾਂ ਦੀ ਕੁਰਬਾਨੀ ਆ, ਸ਼ਾਇਦ ਉਹ ਤੋਂ ਮਤਲਬ ਕਿਣਕਾ ਭਰ ਵੀ ਉਹਨਾਂ ਨੂੰ ਉਨਾ ਸਤਿਕਾਰ ਨਹੀਂ ਮਿਲਦਾ। ਅੱਜ ਦੇ ਦਿਨ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਅੱਜ ਕੀ ਹੋ ਗਿਆ ਸੀ। ਜਿਨ੍ਹਾਂ ਨੇ ਕੀਤਾ ਉਹਨਾਂ ਨੇ, ਉਹਨਾਂ ਨੂੰ ਨਹੀਂ ਕਿਸੇ ਨੂੰ ਪਤਾ ਹੈ ਕਿ ਕੀ ਹੋ ਗਿਆ ਸੀ।
ਜਦ ਤੱਕ ਸਾਡੇ ਸਾਹ ਵਿੱਚ ਸਾਹ ਆ, ਅਸੀਂ ਉਹਨਾਂ ਨੂੰ ਹਮੇਸ਼ਾ ਪ੍ਰਣਾਮ, ਕੋਟੀ ਕੋਟੀ ਪ੍ਰਣਾਮ ਕਰਦੇ ਰਵਾਂਗੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਜੀ ਰਹੇ ਹਾਂ। ਤੇ ਸਿਰਫ ਦੋ ਮਿੰਟ ਤੁਹਾਡੇ ਲੈਣੇ ਨੇ ਜੀ। ਇਹ ਗੀਤ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਡੈਥ ਹੋ ਗਈ ਔਰ ਬੰਬਈ ਦੇ ਵਿੱਚ ਉਹਨਾਂ ਦੀ ਪਰਗਮਿਆ ਕੀਤੀ ਗਈ, ਕਰੋੜਾਂ ਲੋਕ ਚੁਬਾਰਿਆਂ 'ਤੇ ਘੁੰਮਦੇ ਸੀ, ਸੜਕਾਂ 'ਤੇ ਘੁੰਮਦੇ ਸੀ, ਰੋ ਰਹੇ ਸੀ, ਧਾਹਾਂ ਮਾਰ ਰਹੇ ਸੀ ਕਿ ਦਲਿਤਾਂ ਦਾ ਮਸੀਹਾ ਇਸ ਦੁਨੀਆ ਤੋਂ ਚਲਾ ਗਿਆ, ਪਰ ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਉਹਨਾਂ ਦੇ ਬਾਰੇ ਸਿਰਫ ਦੋ ਮਿੰਟ ਲੈਣੇ ਨੇ ਜੀ, ਬੜੇ ਪਿਆਰ ਨਾਲ ਸੁਣਿਓ। सारे शहर में छाया था मातम, चारों ओर लोगों की भीड़ लगी थी, जब भीम बाबा की अर्थी चली थी, जब भीम बाबा की अर्थी चली थी। आंखों में पानी, चेहरे पे उदासी, दलितों के सीने में आग लगी थी।
ਛੇ ਦਸੰਬਰ ਅੱਜ ਦਾ ਦਿਨ ਖਾਸ ਕਰ ਸਾਡੀ ਕੌਮ ਦੇ ਲਈ ਇੱਕ ਸੋਗ ਦਾ ਦਿਨ ਹੈ। ਇਸ ਦਿਨ ਪੂਰੀ ਦੁਨੀਆ ਦੇ ਮਹਾਨ ਵਿਅਕਤੀ, ਜਿਨ੍ਹਾਂ ਨੂੰ ਅੱਜ ਪੂਰੇ ਦੁਨੀਆ ਮੰਨਦੀ ਹੈ, ਸਾਰੇ ਦੇਸ਼ ਮੰਨਦੇ ਨੇ, ਔਰ ਬਹੁਤ ਉੱਚੀਆਂ ਉੱਚੀਆਂ ਮੂਰਤੀਆਂ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ, ਉਹ ਅੱਜ ਤੋਂ ਠੀਕ ਉਣਹੱਤਰ ਸਾਲ ਪਹਿਲਾਂ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਾਡੇ ਤੋਂ ਹਮੇਸ਼ਾ ਲਈ ਵਿਛੜ ਗਏ।
ਸਾਡੇ ਕੌਮ ਨੂੰ ਧੱਕ ਜਿਹੜਾ ਧੱਕਾ ਲੱਗਿਆ, ਜਿਹੜਾ ਘਾਟਾ ਪਿਆ, ਉਹ ਤਾਂ ਪਿਆ ਹੀ ਪਿਆ, ਪੂਰੇ ਦੇਸ਼ ਨੂੰ ਅਤੇ ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਪਿਆ ਡਾਕਟਰ ਬਾਬਾ ਸਾਹਿਬ ਦੇ ਇਸ ਦੁਨੀਆ ਤੋਂ ਜਾਣ।
ਉਹ ਰਹਿਣ ਦੇ।
ਸੋ ਅੱਜ ਦਾ ਦਿਨ ਸਾਡੇ ਲਈ ਬੜਾ ਦਿਲਾਂ ਨੂੰ ਦੁਖੀ ਕਰਨ ਵਾਲਾ ਦਿਨ ਹੈ। ਮੈਂ ਕੁਝ ਜ਼ਿਆਦਾ ਨਹੀਂ ਕਹਾਂਗਾ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ ਕੱਲ੍ਹ ਦੇ ਪ੍ਰੋਗਰਾਮ। ਸੋ ਮੈਂ ਅਪੀਲ ਕਰਾਂਗਾ ਸਾਰੇ ਟਰਸਟ ਮੈਂਬਰਾਂ ਨੂੰ, ਸਕੂਲ ਸਟਾਫ ਨੂੰ, ਈਵਨ ਬੱਚਿਆਂ ਨੂੰ ਵੀ ਕਿ ਕੱਲ੍ਹ ਨੂੰ ਜੋ ਅੱਖਾਂ ਦਾ ਕੈਂਪ ਲੱਗ ਰਿਹਾ ਹੈ, ਉਹ ਟੋਟਲੀ ਫ੍ਰੀ ਹੈ। ਕੁਝ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਅੱਖਾਂ ਦੇ ਕੈਂਪ ਜਿਹੜੇ ਲੈਂਸ ਵਾਲੇ ਆਪਰੇਸ਼ਨ ਹੈ, ਉਹ ਵੀ ਫ੍ਰੀ ਹੋਣਗੇ। ਉਹ ਕੱਲ੍ਹ ਦੇ ਕੈਂਪ ਤੋਂ ਬਾਅਦ ਡਾਕਟਰ ਕਾਹਰਾ ਸਾਹਿਬ ਅਤੇ ਡਾਕਟਰ ਮਨਦੀਪ ਕੌਰ ਸਲੋ ਰੋਡ 'ਤੇ ਉਹਨਾਂ ਤੋਂ ਕਰਾਏ ਜਾਣਗੇ। ਬਹੁਤ ਅੱਛੇ ਡਾਕਟਰ ਨੇ ਤਿੰਨੇ ਡਾਕਟਰ ਜਿਹੜੇ ਬੜੇ ਅੱਛੇ ਡਾਕਟਰ ਨੇ। ਡਾਕਟਰ ਢਾਂਡਾ ਸਾਹਿਬ ਆਈ ਸਪੈਸ਼ਲਿਸਟ ਨੇ, ਐਮ ਡੀ ਨੇ, ਸਿਵਲ ਸਰਜਨ ਰਿਟਾਇਰ ਹੋਏ ਨੇ, ਜਿਹੜੇ ਕੱਲ੍ਹ ਨੂੰ ਚੈੱਕਅਪ ਕਰਨਗੇ। ਸੋ ਸਭ ਨੂੰ ਬੇਨਤੀ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਜਿਹੜਾ ਲਿਆ ਜਾਵੇ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਇਸ ਦਿਨ ਦੀ ਜਿਹੜੀ ਹੈ ਇੱਕ ਸੋਗਮਈ ਭਾਵਨਾ ਦੇ ਨਾਲ ਮੈਂ ਇੱਕ ਸੁਨੇਹਾ ਦੇ ਰਿਹਾ ਕਿ ਬੜਾ ਸਾਡੇ ਲਈ ਮਾੜਾ ਦਿਨ ਹੈ ਅਤੇ ਇਹਦੇ ਨਾਲ ਸ਼ਬਦਾਂ ਨੂੰ ਮੈਂ ਕਿਉਂਕਿ ਥੋੜ੍ਹਾ।
ਛੇ ਦਸੰਬਰ ਬਾਬਾ ਸਾਹਿਬ ਦਾ ਜਿਹੜਾ ਆਪਾਂ ਸਾਰੇ ਇਕੱਤਰ ਹੋ ਕੇ ਪ੍ਰੀਨਿਰਵਾਣ ਦਿਵਸ ਮਨਾ ਰਹੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਸਾਡੇ ਸਾਰੇ ਹੀ ਸਤਿਕਾਰਯੋਗ ਟਰੱਸਟੀ ਸਾਹਿਬਾਨ, ਪ੍ਰਧਾਨ ਜੀ ਸਤੀਸ਼ ਕੁਮਾਰ ਜੀ, ਕੇਵਲ ਕ੍ਰਿਸ਼ਨ ਬੰਗਾ ਜੀ, ਨਿੱਕੂ ਰਾਮ ਜੀ ਪ੍ਰਧਾਨ ਤੇ ਸਾਡੇ ਦਿਲਬਾਗ ਸਿੰਘ ਜੀ ਡੀਓ, ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੇਸ਼ ਦੇ ਲੱਖਾਂ ਲੋਕਾਂ ਤਾਈਂ ਰਵਾਇਆ ਛੇ ਦਸੰਬਰ ਨੇ, ਚੇਤੇ ਬੜਾ ਹੀ ਬਾਬਾ ਸਾਹਿਬ ਕਰਾਇਆ ਛੇ ਦਸੰਬਰ ਨੇ। ਦੇਸ਼ ਦੇ ਲੱਖਾਂ ਲੋਕਾਂ ਤਾਈਂ ਰਵਾਇਆ ਛੇ ਦਸੰਬਰ ਨੇ, ਚੇਤੇ ਬੜਾ ਹੀ ਬਾਬਾ ਸਾਹਿਬ ਕਰਾਇਆ ਛੇ ਦਸੰਬਰ ਨੇ। ਘਾਟਾ ਸਭ ਲੀਡਰਾਂ ਨੇ, ਸ਼ੋਸ਼ਿਤ ਲੋਕਾਂ ਉੱਤੇ ਕਹਿਰ ਕਮਾਇਆ ਛੇ ਦਸੰਬਰ ਨੇ।
ਸਾਨੂੰ ਮੁਕਤੀ ਮਾਰਗ ਦੱਸ, ਮਸੀਹਾ ਕਿੱਧਰ ਚਲਾ ਗਿਆ? ਸਾਡਾ ਲੁੱਟ ਲਿਆ ਸਾਰਾ ਸਰਮਾਇਆ ਛੇ ਦਸੰਬਰ ਨੇ। ਇੰਨਾ ਦੁੱਖ ਕੇ ਬੇਹੋਸ਼ੀ ਵਿੱਚ ਲੋਕੀ ਡਿੱਗ ਡਿੱਗ ਜਾਂਦੇ ਸੀ, ਲੱਖਾਂ ਲੋਕਾਂ ਨੂੰ ਸਦਮਾ ਪਹੁੰਚਾਇਆ ਦੇ ਛੇ ਦਸੰਬਰ ਨੇ।
ਫੰਕਸ਼ਨ ਵਿੱਚ।
ਖਾਲੀ ਅੱਖਾਂ ਉਤਰੇ ਚਿਹਰੇ, ਇੱਕ ਦੂਜੇ ਨੂੰ ਪੁੱਛ ਰਹੇ, ਕਿੱਥੇ ਭੀਮਾ ਮਾਂ ਦਾ ਲਾਲ ਛੁਪਾਇਆ ਛੇ ਦਸੰਬਰ ਨੇ। ਜਿੱਦਾਂ ਆਪਣੇ ਘਰ ਦਾ ਕੋਈ ਮੈਂਬਰ ਗੁੰਮ ਗੁਆਚ ਗਿਆ, ਜਿੱਦਾਂ ਆਪਣੇ ਘਰ ਦਾ ਕੋਈ ਮੈਂਬਰ ਗੁੰਮ ਗੁਆਚ ਗਿਆ, ਸਭ ਨੂੰ ਏਦਾਂ ਦਾ ਅਹਿਸਾਸ ਕਰਾਇਆ ਛੇ ਦਸੰਬਰ ਨੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।